ਜਿਨ੍ਹਾਂ ਦੇ ਅੱਖਰ ਇਹਨਾਂ ਅੰਦਰ ਵਸ ਗਏ, ਇਹ ਉਹਨਾਂ ਦੇ ਜਵਾਕ ਨੇ। ਇਹ ਜਿਨ੍ਹਾਂ ਦੇ ਸ਼ਬਦ ਸਿੱਖ ਗਏ, ਇਹ ਉਹਨਾਂ ਦੇ ਨੇ, ਇਹ ਉੱਥੇ ਹੀ ਜਾਣਗੇ। ਇਹ ਗੁਰੂ ਦੀ ਧਰਤੀ ਛੱਡਣਗੇ ਜੀ, ਕਿਉਂਕਿ ਇਹਨਾਂ ਅੰਦਰ ਗੁਰੂ ਦਾ ਅੱਖਰ ਨਹੀਂ ਵਸਿਆ, ਇਹਨਾਂ ਅੰਦਰ ਗੁਰੂ ਦਾ ਸ਼ਬਦ ਨਹੀਂ ਵਸਿਆ। ਇਹ ਕਿਉਂ ਸ਼ਹੀਦ ਹੋਣਗੇ? ਇਹ ਕਿਉਂ ਸੇਵਾ ਕਰਨਗੇ? ਸਿੱਖਣਾ ਕੀ ਹੈ ਜੀ? ਇਹੀ ਸਿੱਖਣਾ ਹੈ, ਗੁਰੂ ਦਾ ਅੱਖਰ, ਗੁਰੂ ਦਾ ਸ਼ਬਦ। ਬੰਦਾ ਜਾਨਵਰਾਂ ਨਾਲੋਂ ਸ਼ਬਦਾਂ ਕਰਕੇ ਵੱਖਰਾ ਹੈ। ਜੇ ਰੋਂਦਿਆਂ ਵੀ, ਹੱਸਦਿਆਂ ਵੀ, ਦੁੱਖ ਤੇ ਸੁੱਖ 'ਚ ਵੀ ਸ਼ਬਦ ਆਪਦੇ ਨਹੀਂ ਹਨ, ਭਾਈ ਤੁਸੀਂ ਕੌਣ ਹੋਏ ਫਿਰ? ਆਪਦੇ ਮਾਪਿਆਂ ਨੂੰ ਪੇਰੈਂਟ ਕਹੋ, ਪੜ੍ਹਾਉਣ ਵਾਲੇ ਨੂੰ ਉਸਤਾਦ ਨੂੰ ਟੀਚਰ ਕਹੋ, ਤੁਹਾਨੂੰ ਬੰਦੇ ਸਟੂਡੈਂਟ ਕਹਿਣ। ਉਹ ਭਾਈ ਹੋ ਕੀ ਰਿਹਾ ਇਹ? ਅੰਗਰੇਜ਼ 1947 ਚ ਗਏ, ਸਾਡੇ ਬੰਦਿਆਂ ਨੇ 1947 ਤੋਂ ਬਾਅਦ ਆਪ ਅੰਗਰੇਜ਼ੀ ਦੇ ਸਕੂਲ ਖੋਲ੍ਹੇ, ਆਪਣੇ ਜਵਾਕਾਂ ਨੂੰ ਅੱਡੀਆਂ ਚੁੱਕ ਚੁੱਕ ਕੇ ਅੰਗਰੇਜ਼ਾਂ ਦੇ ਅੱਖਰ ਪੜ੍ਹਾਏ। ਹੁਣ ਕਹਿੰਦੇ ਨੇ ਨਸ਼ੇ ਨਾਲ ਮਰ ਗਏ ਜੀ।